ਸੰਸਾਰ ਦੇ ਗਿਆਨ ਨਾਲ ਚੱਲਣ ਵਾਲਾ, ਉਹ ਧਰਮੀ ਨਹੀਂ, ਉਹ ਦੁਸ਼ਟ ਹੁੰਦਾ ਹੈ, ਕਿਉਂਕਿ ਆਪਣੀ ਅਕਲ ਨਾਲ ਚੱਲਦਾ। ਹਾਂ, ਪੜ੍ਹੇ।
ਧਰਮੀ ਦੇ ਘਰ ਵਿੱਚ ਵੱਡਾ ਧਨ ਹੈ ਅਤੇ ਦੁਸ਼ਟਾਂ ਦੀ ਖੱਟੀ ਨਾਲ ਕਸ਼ਟ ਹੁੰਦਾ ਹੈ। ਬੁੱਧਵਾਨ ਦੇ ਫੁੱਲ ਗਿਆਨ।
ਨਾ, ਬਸ, ਬਸ। ਇੱਥੇ ਲਿਖਿਆ, ਧਰਮੀ ਦੇ ਘਰ ਵਿੱਚ ਧੰਨ ਹੁੰਦਾ ਹੈ ਤੇ ਦੁਸ਼ਟ ਦੇ ਘਰ ਵਿੱਚ ਕੀ ਰਹਿੰਦਾ ਹੈ? ਕਸ਼ਟ। ਕਿਉਂ ਰਹਿੰਦਾ ਹੈ? ਉੱਥੇ ਪਾਪ ਰਹਿੰਦਾ ਹੈ, ਉੱਥੇ ਪਾਪ ਹੈ। ਪਾਪ ਦੇ ਕਾਰਨ ਕਸ਼ਟ ਰਹਿੰਦੇ ਨੇ, ਪਾਪ ਦੇ ਕਾਰਨ ਆਂਸੂ ਰਹਿੰਦੇ ਨੇ। ਨੀਤੀ ਵਚਨ ਜਦੋਂ ਅਸੀਂ ਪੜ੍ਹਦੇ ਹਾਂ, 28 ਬਾਬ, ਉੱਥੇ ਲਿਖਿਆ, ਜਿਹੜੇ ਆਪਣੇ ਪਾਪ ਮੰਨ ਲੈਂਦੇ ਨੇ। ਪੜ੍ਹੇਂ ਵਚਨ ਜਲਦੀ, ਕਹਾਵਤਾਂ।
जो अपने अपराध छुपा रखता है,
ਜੋ ਆਪਣੇ ਪਾਪ ਛੁਪਾ ਕੇ ਰੱਖਦਾ ਹੈ,
उसका कार्य सफल नहीं
ਉਹਦਾ ਕੰਮ ਕਦੀ ਸਫਲ ਨਹੀਂ ਹੋਏਗਾ, ਉਹ ਜ਼ਿੰਦਗੀ 'ਚ ਸਫਲ ਨਹੀਂ ਹੋਵੇਗਾ, ਕਿਉਂਕਿ ਉਹਨੇ ਆਪਣੇ ਪਾਪ ਲੁਕੋ ਲਏ ਨੇ, ਆਪਣੇ ਪਾਪ ਮੰਨੇ ਨਹੀਂ, ਪਾਪ ਲੁਕੋ ਕੇ ਰੱਖੇ ਨੇ, ਉਹ ਸਫਲ ਨਹੀਂ ਹੋਇਆ ਕਦੀ।
परंतु जो उनको मान लेता
ਜੋ ਆਪਣੇ ਪਾਪ ਮੰਨ ਲੈਂਦੇ ਨੇ, ਛੱਡ ਵੀ ਦਿੰਦੇ ਨੇ, ਉਹਦੇ ਉੱਪਰ ਖੁਦਾ ਦੀ ਦਇਆ ਹੋਵੇਗੀ।
और छोड़ भी देता है, उस पर दया की जाएगी।
ਜਿਹੜੇ ਮੰਨ ਲੈਂਦੇ ਨੇ, ਛੱਡ ਦਿੰਦੇ ਨੇ, ਉਹਨਾਂ ਉੱਤੇ ਫਿਰ ਰੱਬ ਦੀ ਕੀ ਹੁੰਦੀ? ਦਇਆ ਹੁੰਦੀ। ਹਾਲੇਲੂਇਆ। ਮੈਂ ਸੇਵਾ ਕਰਦਾ, ਮੇਰੇ ਅੰਦਰ ਦੋ ਪਾਪ ਸੀ ਸਭ ਤੋਂ ਵੱਡੇ। ਕੌਣ ਕੌਣ ਸੁਣਨਾ ਚਾਹੁੰਦੇ? ਕੌਣ ਕੌਣ? ਹਾਂ, ਸੁਣੋ, ਪਹਿਲਾ ਪਾਪ, ਜਿਹੜਾ ਪਹਿਲਾ ਪਾਪ ਸੀ ਮੇਰੇ ਅੰਦਰ, ਬਹੁਤ ਬੜਾ ਪਾਪ, ਉਹ ਇਹ ਸੀ ਕਿ ਮੈਂ ਨਾ ਕਲਾਮ ਦੀ, ਨਾ ਆਪਣੇ ਪਾਸਟਰ ਦੀ ਤੇ ਨਾ ਆਪਣੀ ਬੀਵੀ ਦੀ ਸੁਣਦਾ ਸੀ। ਮੈਂ ਆਪਣੀ ਮਰਜ਼ੀ ਕਰਦਾ ਸੀ, ਮੈਂ ਆਪਣੀ ਮਰਜ਼ੀ ਕਰਦਾ ਸੀ। ਤੇ ਮਰਜ਼ੀ ਮੇਰੀ ਇਹ ਸੀ ਕਿ ਮੈਂ ਕਦੀ ਵੀ ਚੰਦਾ ਨਹੀਂ ਸੀ ਦਿੰਦਾ। ਕੀ ਨਹੀਂ ਸੀ ਦਿੰਦਾ? ਸੇਵਾ ਸੁਵਾ ਨਹੀਂ ਸੀ ਮੈਂ ਕਰਦਾ ਹੁੰਦਾ।
ਪਾਸਟਰ ਜੀ ਵੀ ਕਹਿੰਦੇ, ਓਏ ਉਹ ਦੂਜੇ ਸੇਵਕ ਪੈਸੇ ਲਿਆਉਂਦੇ, ਤੂੰ ਵੀ ਲਿਆਇਆ ਕਰ। ਮੈਂ ਕਿੱਥੋਂ ਲਿਆਇਆ ਕਰਾਂ? ਕਲੀਸਿਆ ਕੋਲੋਂ। ਮੈਂ ਮੈਨੂੰ ਨਹੀਂ ਦਿੰਦੀ, ਤੁਹਾਨੂੰ ਕਿੱਥੋਂ ਦੇ ਦਾਂ? ਮੈਂ ਗੱਲ ਹਾਸੇ 'ਚ ਪਾਉਣੀ, ਕਹਿੰਦਾ ਨਹੀਂ ਬੜਾ ਕੁਛ ਹੈਗਾ, ਤੂੰ ਦਿੰਦਾ ਹੀ ਨਹੀਂ ਜਾਣ ਕੇ ਪੈਸੇ। ਤੇ ਮੈਂ ਜਾਣਾ ਕੀ ਹੈ, ਅਲੀਵਾਲ ਤੀ ਮੈਨੂੰ ਸੁੱਟਿਆ ਵਾ, ਇੱਕ ਚੌੜਾ ਰਕਸ਼ਾ ਪਾਉਂਦਾ, ਦੂਜਾ ਪੀ ਕੇ ਸੁੱਤਾ ਰਹਿੰਦਾ, ਦੋ ਹੀ ਤੇ ਇਮਾਨਦਾਰ ਆ। 15 ਰੁਪਏ ਚੰਦਾ ਹੁੰਦਾ, 20 ਰੁਪਏ ਕਿਰਾਇਆ ਲੱਗ ਜਾਂਦਾ ਹੈ, ਤੇ 5 ਪੱਲਿਓ ਪਾਉਣੇ ਪੈਂਦੇ, ਤੁਹਾਡੇ ਕੋਲ ਮੰਗ ਕੇ ਤੇ ਮੈਂ ਦਿੰਨਾ ਕਿਰਾਇਆ। ਕਹਿੰਦਾ ਫਿਰ ਵੀ ਕੱਢਿਆ ਕਰ। ਮੈਂ ਕਾਹਦੇ ਚੋਂ? 5 ਤਾਂ ਹੱਥੋਂ ਦੇਣੇ ਪੈਂਦੇ, ਕਾਹਦੇ ਚੋਂ ਕੱਢਾਂ? ਕਹਿੰਦਾ ਨਹੀਂ ਦੇ, 15 ਚੋਂ ਕੱਢਿਆ ਕਰ। ਮੈਂ ਜਾਓ ਤੁਹਾਡੀ ਜਿੱਦ ਆ ਤਾਂ ਫਿਰ ਮੇਰੀ ਵੀ ਜਿੱਦ ਵਾ, ਦੇਣੇ ਮੈਂ ਵੀ ਨਹੀਂ। ਤਾਂ ਕਹਿੰਦੇ ਫਿਰ ਚੰਗਾ ਕਾਕਾ, ਰਹਿਣਗੇ 15 ਹੀ ਰਹਿਣਗੇ, 15 ਹੀ ਰਹਿਣਗੇ, 20 ਨਹੀਂ ਜੇ ਬਣਨੇ। ਮੈਂ ਨਾ ਬਣਨ, 2 ਸਾਲ ਬਾਅਦ ਬਦਲੀ ਕਰ ਦਿਓ। ਕਹਿੰਦਾ ਉਹ ਵੀ ਨਹੀਂ ਹੋਣੀ। ਮੈਂ ਇੰਨੀ ਜਿੱਦ ਵਾ? ਕਹਿੰਦੇ ਜਿੱਦ ਨਹੀਂ, ਮੈਂ ਤੈਨੂੰ ਦੁੱਖ ਚੋਂ ਦੀ ਲੰਘਾਉਣਾ। ਮੈਂ ਕਿਹਾ ਚੱਲ ਤੁਹਾਡੀ ਜਿੱਤ ਮੇਰੀ ਵੀ ਜਿੱਦ, ਆਪਾਂ ਏਦਾਂ ਗੱਡੀ ਚਲਾ ਕੇ ਰੱਖੀ। ਪਰ ਗੱਡੀ ਚੱਲੀ ਤੇ ਜ਼ਰੂਰ, ਪਰ ਘਰੀਸ ਘਰੀਸ ਕੇ ਗੱਡੀ ਚੱਲੀ, ਘਰੀਸ ਘਰੀਸ ਕੇ। ਇੱਕੋ ਹੀ ਪਜਾਮਾ ਕੁਰਤਾ ਸੀ, ਫਿਰ ਰੱਬ ਨੇ ਦਿੱਤੇ, ਉਹ ਵੀ ਬਟਾਲਿਓਂ ਚੜ੍ਹਨ ਲੱਗਾ। ਘਰੀਸਣ ਦੀ ਗੱਲ ਸੁਣ ਲਓ, ਜਦੋਂ ਚੜ੍ਹਨ ਲੱਗਾ ਬੱਸ ਤੇ ਪਜਾਮਾ ਇੱਥੋਂ ਲੈ ਕੇ ਨਾ ਆ ਵਿਚਲੀ ਸਾਰੀ ਸੀਨ ਉੱਧਰ ਗਈ, ਇੱਥੋਂ ਤੱਕ ਚਾਦਰ ਬਣ ਗਈ ਇੱਕ ਬੰਨੇ ਦੀ। ਹੱਥ 'ਚ ਬਾਈਬਲ ਸੀ, ਲੋਕ ਹੱਸਣ, ਓਏ ਪਾਸਟਰ ਨੇ ਇੱਕ ਬੰਨੇ ਚਾਦਰ ਬੱਧੀ, ਦੂਜੇ ਬੰਨੇ ਪਜਾਮਾ ਪਾਇਆ। ਫੈਸ਼ਨ, ਉਹ ਫੈਸ਼ਨ ਸੀ ਮੇਰਾ ਉਸ ਸਮੇਂ। ਹੁਣ ਤਾਂ ਲੋਕ ਪੈਂਟ ਲੈਂਦੇ ਪਾਟੀ, ਉਦੋਂ ਮੈਂ ਪਜਾਮਾ ਪਾਇਆ ਸੀ ਬਟਾਲੇ ਸ਼ਹਿਰ 'ਚ ਪਾਟਾ, ਫੈਸ਼ਨ ਸੀ ਮੇਰਾ। ਉਹ ਮੈਂ ਵੀ ਰੱਬ ਨੂੰ ਕਿਹਾ, ਰੱਬਾ ਵੀ ਫੈਸ਼ਨ ਆ ਮੇਰਾ, ਵੇਖਣ ਤੋਂ ਸ਼ਾਇਦ ਕੋਈ ਸਵਾ ਹੀ ਲਏ ਏਦਾਂ ਦਾ। ਫੈਸ਼ਨ ਨਹੀਂ ਸੀ, ਰੱਬ ਸਜ਼ਾ ਦਿੰਦਾ ਸੀ। ਚੜ੍ਹ ਗਿਆ ਬੱਸ ਤੇ, ਬੱਸ ਵਾਲੇ ਨੂੰ ਕਿਹਾ, ਭਾਜੀ ਅਲੀਵਾਲ ਤੋਂ ਬਾਅਦ ਸੂਏ ਤੇ ਤਾਰ ਦਿਓ। ਕਹਿੰਦੇ ਪਾਸਟਰ ਸਾਹਿਬ ਤੁਸੀਂ ਤੇ ਉਤਰਦੇ ਹੋ ਮੈਂਬਰ ਦੇ ਘਰ, ਉੱਥੇ ਕਿਉਂ? ਮੈਂ ਨਹੀਂ, ਉੱਥੇ ਤਾਰਨਾ ਜ਼ਰੂਰ। ਉੱਤਰ ਗਿਆ, ਸੂਏ ਸੂਏ ਚਲੇ ਗਿਆ, ਰੁਮਾਲ ਕੱਢਿਆ, ਬਾਈਬਲ ਰੱਖੀ, ਕਾਨਾ ਲਿਆ, ਕਿੱਲ ਉਹ ਲਿਆ, ਕੰਡਾ, ਸੇਕ ਕੱਢੇ, ਕਾਨੇ ਦੀ ਛਿਲਤ ਬਣਾ ਕੇ ਵਿੱਚੋਂ ਦੀ ਆਰਾਮ ਨਾਲ ਚਲ ਗਏ। ਰਾਤ ਕੱਟੀ, ਕਿਸੇ ਨੂੰ ਪਤਾ ਹੀ ਨਹੀਂ। ਸੁਬਹ ਚੱਲਣ ਲੱਗੇ, ਕਹਿੰਦੇ ਪਾਸਟਰ ਜੀ ਤੁਹਾਡਾ ਪਜਾਮਾ ਫਟਿਆ। ਮੈਂ ਫਟਿਆ ਰਹਿਣ ਦੇ, ਆਪਾਂ ਦਾ ਕੰਮ ਹੋ ਗਿਆ, ਬੰਦਗੀ ਕਰਤੀ। ਪਰ ਇਹ ਤਾਂ ਨਹੀਂ ਮੈਂ ਤੁਹਾਨੂੰ ਕਿਹਾ ਮੇਰਾ ਪਜਾਮਾ ਹਾਨੀ ਫਟਿਆ, ਦੇ ਦਿਓ, ਹਾਏ ਦੇ ਦਿਓ, ਹਾਏ ਦੇ ਦਿਓ, ਇਹ ਤਾਂ ਨਹੀਂ ਬੋਲਿਆ।
ਬਸ ਜਿਹੜਾ ਫਟਿਆ ਸੀ, ਉਹ ਫਟਿਆ ਸੀ। ਰੱਬ ਨੇ ਦੁਬਾਰਾ ਉਹ ਫਟਿਆ ਹੋਇਆ ਪਜਾਮਾ ਨਹੀਂ ਰਹਿਣ ਦਿੱਤਾ। ਇਹ ਮੇਰੀ ਜ਼ਿੰਦਗੀ ਦੀ ਗਵਾਹੀ ਹੈ। ਕਿਉਂ ਫਟ ਗਿਆ ਪਜਾਮਾ? ਉਹ ਇਸ ਲਈ ਫਟ ਗਿਆ ਕਿਉਂਕਿ ਮੈਂ ਦਾਨ ਦੇਣ ਵਿੱਚ ਕਮਜ਼ੋਰ ਸੀ। ਖੁਦਾ ਨੇ ਕਿਹਾ, ਇਹ ਸਕੂਟਰ ਦੇ ਦੇ। ਮੈਂ ਕਿਹਾ, ਮਾਂ ਮਾਂ ਤੇ ਕਿਸੇ ਨੇ ਦਿੱਤਾ ਹੈ, ਤੂੰ ਮੰਗ ਲਿਆ ਮੇਥੋਂ, ਰੱਬ ਕਹਿੰਦਾ ਦੇ ਦੇ, ਮੈਂ ਦੇ ਦਿੱਤਾ। ਜਦੋਂ ਸਕੂਟਰ ਦਿੱਤਾ, ਅਲੀਵਾਲ ਚਰਚ ਬਣਾਇਆ, ਪਾਸਟਰ ਜੀ ਨਾਲ ਹੀ ਚੁੱਕ ਕੇ ਬਲਦੜੀ ਭੁਲੱਥ ਕਰਤੀ। ਮੈਂ ਪਾਸਟਰ ਚਰਚ ਬਣਾਇਆ, ਸਕੂਟਰ ਵੇਚਿਆ, ਰਹਿਣ ਤੇ ਦੇ, ਹਵਾ ਲੈਣ ਦੇ ਪੱਖਿਆਂ ਦੀ। ਕਹਿੰਦਾ, ਨਾ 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 ਨਾ, ਚੱਲ ਭੁਲੱਥ, ਉਹ ਸੇਵਾ ਬੰਦ ਹੋਈ ਹੈ। ਮੈਂ ਇਹ ਚੰਗੀ ਪੈ ਗਿਆ ਸਿਲਸਿਲਾ। ਮਹਾਂ ਮਹਾਂ ਲੋਕ ਸ਼ੁਰੂ ਹੋਏ ਨੇ ਤੇ ਉੱਥੇ ਚੱਲ ਜਾਓ। ਉੱਥੇ ਗਏ, 200 ਦਾ ਤੇਲ ਪਾਇਆ, ਕਿਸੇ ਦਾ ਮੋਟਰਸਾਈਕਲ ਲਿਆ ਤੇ 90 ਰੁਪਏ ਚੰਦਾ ਹੋਇਆ। ਤੇਲ ਕਿੰਨੇ ਦਾ ਪਾਇਆ, ਚੰਦਾ ਕਿੰਨਾ ਹੋਇਆ? ਮੈਂ ਕਿਹਾ, ਯਾਰ, ਇਹ ਤੇ ਕੰਮ ਖਰਾਬ ਹੋ ਗਿਆ। ਅਗਲੇ ਹਫਤੇ ਗਏ, ਅਗਲੇ ਹਫਤੇ ਮੈਂ ਮੋਟਰਸਾਈਕਲ ਵਾਲੇ ਨੂੰ ਕਿਹਾ, ਸੇਵਕ ਜੀ, ਮੋਟਰਸਾਈਕਲ ਦਿਓ। ਕਹਿੰਦਾ, ਬੌਂਡ ਹੋ ਗਿਆ ਤੇ ਦੇ ਦੇਗਾ? ਮੈਂ ਜੌਨ ਰੋਣ ਲੱਗਾ, ਜੌਨ, ਮੈਂ ਬਹੁਤ ਰੋਇਆ। ਘਰਦੇ ਕਹਿੰਦੇ, ਟੈਨਸ਼ਨ ਨਹੀਂ ਲੈਣੀ। ਅਗਲੇ ਦਿਨ ਮੈਂ ਬੱਸੇ ਗਿਆ। ਜਦੋਂ ਬੱਸੇ ਗਿਆ ਤੇ ਮੈਂ ਲੇਟ ਹੋ ਗਿਆ। ਕਹਿੰਦੇ, ਤੁਸੀਂ ਲੇਟ ਆਏ ਹੋ ਜੀ। ਮੈਂ ਕਿਹਾ, 40 40, 50 50 ਲੱਖ ਦੀ ਰੱਬ ਨੇ ਮੈਨੂੰ ਬੱਸਾਂ ਦਿੱਤੀਆਂ। ਅੱਜ ਡਰਾਈਵਰ ਕਹਿੰਦੇ, ਸੰਤ ਜੀ, ਸਾਡੀ ਬੱਸਾਂ ਤੇ ਜਾਓ, ਆਪਾਂ ਆਪਣੀ ਬੱਸ ਤੇ ਆਏ। ਇੱਕ ਭੈਣ ਸੀ ਤਰਖਾਣੀ, ਉਹਦੇ ਘਰ ਵਾਲੇ ਨੇ ਉਹਨੂੰ ਕੱਢਿਆ ਸੀ, ਉਹ ਸੰਗਤ ਕਰਦੀ ਸੀ। ਕਹਿੰਦੀ, ਬ੍ਰਦਰ ਜੀ, ਤੁਸੀਂ ਝੂਠ ਬੋਲਦੇ ਹੋ। ਮੈਂ ਕਿਹਾ, ਨਹੀਂ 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 ਨਹੀਂ, ਬੱਸ ਤੇ ਆਏ ਤੇ ਝੂਠ ਕਾਹਦਾ ਹੈ? ਕਹਿੰਦੀ, ਘਰ ਆਉਣਾ। ਮੈਂ ਚਲੋ। ਤੇ ਦੂਜੇ ਹਫਤੇ ਦੀ ਗੱਲ ਹੈ, ਚੰਦਾ ਹੋਇਆ 210, ਘਰ ਗਏ, ਉਹਨੇ 10,000 ਰੁਪਈਆ ਫੜਾਇਆ। ਮੈਂ ਬੜਾ ਖੁਸ਼ ਹੋਇਆ। ਮੈਂ ਸਕੂਟਰ ਬੀਜਿਆ ਸੀ। ਕੀ ਬੀਜ ਕੇ ਆਇਆ? ਸਕੂਟਰ ਬੀਜਿਆ ਸੀ। ਕਹਿੰਦੀ, 10,000 ਦਾ ਹੀ ਮੋਟਰਸਾਈਕਲ ਲੈਣਾ ਵਾ। ਅਗਲੇ ਸੰਡੇ ਮੇਰਾ ਸੰਤ ਬੱਸਾਂ ਤੇ ਧੱਕੇ ਨਾ ਖਾਏ, ਮੋਟਰਸਾਈਕਲ ਉੱਤੇ ਆਏ। ਇੱਕ ਮਹੀਨਾ ਚਲਾਇਆ, ਖੁਦਾ ਕਹਿੰਦਾ, ਮੋਟਰਸਾਈਕਲ ਮੈਨੂੰ ਦੇ ਦੇ। ਮੈਂ, ਤੂੰ ਮੇਰੇ ਮਗਰ ਹੀ ਪੈ ਗਿਆ, ਹੋਰ ਥੋੜੇ ਗੱਡੀਆਂ ਵਾਲੇ, ਉਹਨਾਂ ਦੇ ਮਗਰ ਪੈ ਹਾਂ। ਕਹਿੰਦਾ, ਨਹੀਂ, ਤੇਰੇ ਮਗਰ ਪੈਣਾ ਹੈ। ਉਹ ਮੋਟਰਸਾਈਕਲ ਮੈਂ ਵੱਡੇ ਸੰਤਾਂ ਨੂੰ ਦਾਨ ਕੀਤਾ ਸੀ। ਫਿਰ ਮੈਂ ਉਧਾਰਾ ਲਿਆ ਸੀ ਸੰਗਤ 'ਚ ਜਾਣ ਨੂੰ। ਦਿਆਲਪੁਰ ਦੇ ਬੰਟੀ ਨੇ ਫੋਨ ਕੀਤਾ, ਕਿੱਥੇ ਹੋ? ਮੈਂ ਕਿਹਾ, ਮੈਂ ਆਉਣਾ ਸੰਡੇ, ਮੋਟਰਸਾਈਕਲ ਨਹੀਂ, ਬੱਸੇ। ਕਹਿੰਦਾ, ਤੁਸੀਂ ਘਰ ਆਉਣਾ ਮੀਟਿੰਗ ਤੋਂ। ਮੈਂ ਕਿਹਾ, ਠੀਕ ਆ ਜੀ। ਘਰ ਗਏ ਤੇ ਜਾਂਦਿਆਂ ਨੂੰ TVS ਨਵਾਂ ਮੋਟਰਸਾਈਕਲ ਲੈ ਕੇ ਖੜਾ ਕੀਤਾ ਸੀ। ਹਾਲੇਲੂਇਆ। ਜਦ ਉਹ ਮੋਟਰਸਾਈਕਲ ਮਿਲਿਆ, ਇੱਕ ਮਹੀਨੇ ਬਾਅਦ ਸਾਡੇ ਵਿਸ਼ਵਾਸੀ ਉੱਤੇ ਕੇਸ ਪੈ ਗਿਆ।
ਨਡਾਲੇ ਦੇ ਲਾਗੇ ਪਿੰਡ ਸੀ ਉਹ। ਮੈਂ ਕਿਹਾ, ਮੈਨੂੰ ਕਹਿੰਦੇ 50,000, ਮੈਂ 50,000 ਨਹੀਂ, ਜਾਂ ਮੋਟਰਸਾਈਕਲ ਹੀ ਵੇਚ ਦਿਓ। ਤੇ ਜਦੋਂ ਮੋਟਰਸਾਈਕਲ ਵੇਖਿਆ, ਇੱਕ ਪਾਸਟਰ ਕੋਲ ਚਲ ਗਏ। ਪਾਸਟਰ ਕਹਿੰਦਾ, ਗੱਲ ਸੁਣ। ਕਹਿੰਦੇ, ਹਾਂਜੀ ਹਾਂਜੀ ਪਾਸਟਰ ਜੀ। ਕਹਿੰਦਾ, ਪੈਸੇ ਦਾ ਦਸਵੰਧ ਕੱਢ। ਕਹਿੰਦੇ, ਪਾਸਟਰ ਜੀ, ਇਹ ਪੈਸੇ ਦਾ ਕਾਹਦਾ ਦਸਵੰਧ ਹੁੰਦਾ? ਇਹ ਤੇ ਕਿ ਪਾਸਟਰ ਜੀ ਨੇ ਸਾਨੂੰ ਦਾਨ ਕੀਤਾ ਹੈ 40,000 ਰੁਪਇਆ, ਉਹਦਾ ਮੋਟਰਸਾਈਕਲ ਵੇਚਿਆ। ਤੇ ਕਹਿੰਦਾ, ਨਹੀਂ ਨਹੀਂ, ਕੱਢਣਾ ਕਿ ਨਹੀਂ, ਸਰਾਪ ਪੈਣਾ ਤੇਰੇ ਤੇ। 40,000 ਦਾ ਵੀ ਪਾਸਟਰ ਨੇ ਕੀ ਕਢਾ ਲਿਆ ਉਹਦੇ ਕੋਲ? ਕੀ ਕਢਾ ਲਿਆ? ਦਸਵੰਧ ਕਢਾ ਲਿਆ ਧੱਕੇ ਨਹੀਂ। ਮੈਨੂੰ ਕਹਿੰਦੇ, ਤੁਸੀਂ ਦਾਨ ਕੀਤਾ, ਉਹਨੇ ਕਢਾ ਲਿਆ। ਮੈਂ ਰੋਕ ਵੀ ਇਹੋ ਜਿਹਾ ਕੋਈ ਆਉਂਦੇ ਤੁਸੀਂ, ਮੇਰੇ ਵਰਗੇ ਕੋਈ ਥੋੜੀ ਕਾਬੂ ਆਉਂਦੇ। ਮੈਂ ਕਿਹਾ, ਮੈਂ ਜੋ ਬੀਜਣਾ ਸੀ ਬੀਜ ਦਿੱਤਾ, ਜੋ ਵੱਢਣਾ ਸੀ ਉਹਨੇ ਵੱਢ ਲਿਆ, ਇਹਦੀ ਮੈਨੂੰ ਟੈਨਸ਼ਨ ਨਹੀਂ। ਜਦੋਂ ਮੋਟਰਸਾਈਕਲ ਦਿੱਤਾ, ਇਹ ਰਾਣੀ ਉਹ ਬੈਠੀ ਏ, ਇਹਨਾਂ ਦੀ ਭੂਆ ਹੀ ਰਾਣੀ ਲੱਗਦੀ ਏ ਸਾਗਰ। ਫਿਰ ਸਭ ਤੋਂ ਪਹਿਲੇ ਮੈਨੂੰ ਉਹਨੇ ਕਪੂਰਥਲੇ ਗੱਡੀ ਲੈ ਕੇ ਦਿੱਤੀ ਸੀ, ਨਵੀਂ ਕਾਰ ਸ਼ੋਰੂਮ ਚੋਂ ਕਢਾ ਕੇ ਦਿੱਤੀ ਸੀ। ਇਹ ਸੀ ਮੇਰੀ ਜ਼ਿੰਦਗੀ ਦਾ ਤਜਰਬਾ। ਅੱਜ ਵੀ ਰੱਬ ਮੰਗਦਾ ਤੇ ਅੱਜ ਵੀ ਮੈਂ ਰੱਬ ਨੂੰ ਦਿੰਦਾ, ਰੱਬ ਲੈ ਜਾ, ਲੈ ਜਾ, ਕਿਉਂਕਿ ਤਜਰਬਾ ਹੋ ਗਿਆ। ਇਹ ਤਜਰਬਾ ਹੈ ਮੇਰਾ। ਰੱਬ ਮੰਗਦਾ, ਮੈਂ ਇੱਕ ਨਹੀਂ, ਜੋ ਹੈ ਸਭ ਕੁਝ ਦੇ ਦਿੰਦਾ। ਮੈਨੂੰ ਪਤਾ ਹੈ 100 ਦੇਵਾਂਗਾ ਤੇ 200 ਮਿਲੇਗਾ। ਦਸਵੰਤ ਨਹੀਂ ਸੀ ਦਿੰਦਾ। ਇਹ ਦੂਸਰਾ ਇਹ ਪਾਪ ਉਦੋਂ ਦਿੱਤਾ ਜਦੋਂ ਏਬੀਸਨ ਬਿਮਾਰ ਹੋਇਆ, ਇੰਨਾ ਬਿਮਾਰ ਹੋਇਆ। ਫਿਰ ਮੈਂ ਜਾ ਕੇ ਪਾਸਟਰ ਦੇ ਪੈਰ ਫੜੇ ਕਿ ਮੈਨੂੰ ਮਾਫ ਕਰ ਦਿਓ, ਮੇਰੇ ਬੇਟਾ ਵੀ ਬਿਮਾਰ ਹੈ। ਉਹਨਾਂ ਨੇ ਦੁਆ ਕੀਤੀ ਤੇ ਸਭ ਤੋਂ ਪਹਿਲੇ, ਅੱਜ ਵੀ ਸ਼ਾਇਦ ਉਹ ਗਵਾਹੀ ਦੇਣਗੇ, ਪੁੱਛਿਓ, ਸਭ ਤੋਂ ਪਹਿਲੇ ਮੈਂ 5 ਰੁਪਏ ਦਸਵੰਤ ਕੱਢਿਆ ਸੀ ਤੇ ਉਸੇ ਚਰਚ ਦੇ ਵਿੱਚ ਮੈਂ 40-40 ਹਜ਼ਾਰ ਰੁਪਈਆ ਵੀ ਮਹੀਨਾ ਮੈਂ ਦਸਵੰਤ ਦਿੱਤਾ। ਹਾਲੇਲੂਇਆ। ਕਿੱਥੇ 5 ਤੇ ਕਿੱਥੇ 40,000, ਕਿਉਂਕਿ ਮੈਂ ਰੱਬ ਨਾਲ ਵਫਾਦਾਰ ਸੀ, ਇਨਸਾਨ ਦੇ ਨਾਲ ਨਹੀਂ ਸੀ। ਤੁਸੀਂ ਗਰੀਬ ਹੋ ਕੇ ਕਿਉਂ ਪਰੇਸ਼ਾਨ ਹੋ ਤੁਸੀਂ? ਕਿਉਂ ਦੁੱਖ ਵਿੱਚ ਹੋ ਤੁਸੀਂ? ਕਿਉਂ ਰੋ ਰਹੇ ਹੋ ਤੁਸੀਂ? ਅੱਜ ਤਰੱਕੀ ਕਿਉਂ ਬੱਚਿਆਂ ਕੋਲ ਨਹੀਂ? ਅੱਜ ਕਿਉਂ ਆਸ਼ੀਸ਼ ਨਹੀਂ ਸਾਡੇ ਘਰ ਵਿੱਚ? ਇੱਥੇ ਲਿਖਿਆ ਹੈ, ਧਰਮੀ ਦੇ ਘਰ ਵਿੱਚ ਬਹੁਤ ਬੜਾ ਧਨ ਹੋਏਗਾ, ਦੁਸਟ ਦੇ ਘਰ ਵਿੱਚ ਕਸ਼ਟ ਰਹਿੰਦਾ। ਯਹੀ ਸਭ ਤੋਂ ਬੜੇ ਪਾਪ ਦਸਵੰਤ ਹੈ, ਜਿਹੜਾ ਰੱਬ ਨਾਲ ਅਸੀਂ ਖੇਡਦੇ ਹਾਂ, ਜਿਹੜਾ ਰੱਬ ਨੂੰ ਰੱਬ ਨੇ ਨਹੀਂ ਦਿੰਦੇ। ਇਸ ਲਈ ਰੱਬ ਨਾਲ ਵਫਾਦਾਰ ਰਹਿਣਾ ਹੈ। ਰੱਬ ਨਾਲ ਵਫਾਦਾਰ ਰਵਾਂਗੇ।